Supreme court ਨੇ chandigarh ਮੇਅਰ ਚੋਣਾਂ ਦੇ ਵਿੱਚ ਕਥਿਤ ਧਾਂਦਲੀ ਦੇ ਕਾਰਨ ਮੁੜ ਤੋਂ ਮਤਦਾਨ ਦੀ ਮੰਗ ਵਾਲੀ ਯਾਚਿਕਾ ਤੇ ਸੁਣਵਾਈ ਕੀਤੀ। CJI DY Chandrachud ਦੀ ਪਿੱਠ ਨੇ ਇਹ ਵੀਡੀਓ ਵੀ ਦੇਖਿਆ, ਜਿਸ ਵਿੱਚ ਕਥਿਤ ਤੌਰ ਤੇ ਨਿਰਵਾਚਿਤ ਅਧਿਕਾਰੀ ਅਨਿਲ ਮਸੀਹ ਮੱਤਰ ਪੱਤਰਾਂ ਦੇ ਨਾਲ ਛੇੜਛਾੜ ਕਰਦੇ ਹੋਏ ਸਾਫ਼ ਤਰੀਕੇ ਦੇ ਨਾਲ ਦਿਖਾਈ ਦੇ ਰਹੇ ਹਨ। ਵੀਡੀਓ ਦੇਖ ਕੇ ਕੋਰਟ ਨੇ ਬੇਹੱਦ ਸਖਤ ਲਹਿਜੇ ਵਿੱਚ ਕਿਹਾ ਕਿ ਇਹ ਸਾਫ਼ ਦੇਖਿਆ ਜਾ ਸਕਦਾ ਹੈ ਕਿ ਨਿਰਵਾਚਨ ਅਧਿਕਾਰੀ ਮਤ ਪੱਤਰਾਂ ਨੂੰ ਖਰਾਬ ਕਰ ਰਹੇ ਹਨ। ਕੋਈ ਅਜਿਹਾ ਕਿਵੇਂ ਕਰ ਸਕਦਾ ਹੈ? ਇਹ ਅਸੀਂ ਦੇਖ ਕੇ ਸਾਰੇ ਹੈਰਾਨ ਹਾਂ। ਇਹ ਲੋਕਤੰਤਰ ਦਾ ਮਜ਼ਾਕ ਹੈ, ਲੋਕਤੰਤਰ ਦਾ ਕਤਲ ਹੈ। ਕੋਰਟ ਨੇ ਪੁੱਛਿਆ, ਨਿਰਵਾਚਨ ਅਧਿਕਾਰੀ ਕੈਮਰੇ ਤਰਫ ਕਿਉਂ ਦੇਖ ਰਹੇ ਹਨ ਅਤੇ ਭਗੌੜੇ ਦੀ ਤਰ੍ਹਾਂ ਕਿਉਂ ਭੱਜ ਰਹੇ ਹਨ? ਤਸਵੀਰਾਂ ਵੀ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਨਿਰਵਾਚਨ ਅਧਿਕਾਰੀ ਕਿਸ ਤਰੀਕੇ ਦੇ ਨਾਲ ਪਹਿਲਾਂ ਕੈਮਰੇ ਵੱਲ ਦੇਖਦੇ ਹਨ, ਫਿਰ ਬੜੇ ਚਲਾਕੀ ਦੇ ਨਾਲ ਟਿਕ ਕਰਦੇ ਹੋਏ ਦਿਖਾਈ ਦੇ ਰਹੇ ਨੇ। Supreme Court ਨੇ ਕਿਹਾ ਕਿ ਅਸੀਂ ਇਸ ਮਸਲੇ ਤੇ ਹੁਣ ਪੂਰੇ ਬਰੀਕੀ ਦੇ ਨਾਲ ਜਾਂਚ ਕਰ ਰਹੇ ਹਾਂ। ਮਾਮਲੇ ਦੀ ਅਗਲੀ ਸੁਣਵਾਈ ਬਾਰਾਂ ਫਰਵਰੀ ਨੂੰ ਹੋਵੇਗੀ। CJI Chandrachud, justice J B Pardiwala ਅਤੇ ਜਸਟਿਸ ਮਨੋਜ ਮਿਸ਼ਰਾ ਦੀ ਪਿੱਠ ਆਪ ਦੇ ਮੇਅਰ ਅਹੁਦੇ ਦੇ ਪ੍ਰਤਿਆਸ਼ੀ ਕੁਲਦੀਪ ਕੁਮਾਰ ਦੀ ਯਾਚਿਕਾ ਤੇ ਸੁਣਵਾਈ ਕਰ ਰਹੀ ਹੈ। ਤੁਹਾਨੂੰ ਦੱਸ ਦਈਏ ਕਿ chandigarh ਦੇ ਵਿੱਚ ਜੋ ਮੇਅਰ ਚੋਣ ਹੋਏ ਸੀ, ਉਹਨਾਂ ਦੇ ਵਿੱਚ ਆਮ ਆਦਮੀ ਪਾਰਟੀ, ਕਾਂਗਰਸ ਨੇ ਮਿਲ ਕੇ ਚੋਣ ਲੜੀ ਸੀ। ਇਹਨਾਂ ਦੇ ਮੇਅਰ ਉਮੀਦਵਾਰਾਂ ਨੂੰ ਵੀਹ ਅਤੇ ਭਾਜਪਾ ਨੂੰ ਸੋਲਾਂ ਵੋਟ ਮਿਲੇ। ਨਿਰਵਾਚਨ ਅਧਿਕਾਰੀ ਨੇ ਆਪ ਕਾਂਗਰਸ ਦੇ ਅੱਠ ਵੋਟ ਰੱਦ ਕਰਕੇ ਭਾਜਪਾ ਨੂੰ ਜੇਤੂ ਐਲਾਨ ਦਿੱਤਾ ਸੀ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਅਤੇ ਕਾਂਗਰਸ ਨੇ ਵੱਡਾ ਭਾਜਪਾ ਸਰਕਾਰ ਖਿਲਾਫ ਪ੍ਰਦਰਸ਼ਨ ਕੀਤਾ ਸੀ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੱਲੋਂ ਯਾਚਿਕਾ ਪੀਐਲ ਕੀਤੀ ਗਈ ਸੀ supreme court ਦੇ ਵਿੱਚ ਅਤੇ ਭਲਕੇ ਉਸ ਤੇ ਸੁਣਵਾਈ ਹੋਈ ਹੈ। Supreme Court ਨੇ ਫਟਕਾਰ ਲਗਾਈ ਹੈ ਨਿਰਵਾਚਨ ਅਧਿਕਾਰੀ ਨੂੰ। ਉਹਨਾਂ ਦੀ ਵੀਡੀਓ ਲੀਕ ਹੋਈ ਹੈ, ਕਿਸ ਤਰੀਕੇ ਦੇ ਨਾਲ ਉਹ ਫਰਜ਼ੀ ਟਿਕ ਕਰਦੇ ਹੋਏ ਦਿਖਾਈ ਦੇ ਰਹੇ ਨੇ, ਹੜਬੜਾਹਟ ਦੇ ਵਿੱਚ ਉਹ ਟਿਕ ਕਰਦੇ ਹੋਏ ਦਿਖਾਈ ਦੇ ਰਹੇ ਨੇ, ਪਹਿਲਾਂ ਕੈਮਰੇ ਵੱਲ ਦੇਖਦੇ ਨੇ। ਅਜਿਹੇ 'ਚ ਜਿਸ ਤਰੀਕੇ ਦਾ ਲੋਕਤੰਤਰ ਦਾ ਕਤਲ ਕਰਾਰ ਦਿੱਤਾ ਹੈ ਇਸ ਪੂਰੀ ਪ੍ਰਕਿਰਿਆ ਨੂੰ Supreme Court ਨੇ, ਅਜਿਹੇ 'ਚ ਸਾਡੇ ਦਰਸ਼ਕ ਇਸ ਪੂਰੇ ਮਸਲੇ ਤੇ ਕੀ ਕਹਿਣਾ ਚਾਹੁੰਦੇ ਨੇ? ਕਿਉਂਕਿ ਬੀਜੇਪੀ ਨੂੰ ਜੇਤੂ ਐਲਾਨ ਦਿੱਤਾ ਸੀ ਨਿਰਵਾਚਨ ਅਧਿਕਾਰੀ ਨੇ, ਅਗਰ ਇਸ ਤਰੀਕੇ ਦੀ ਘਪਲੇ ਲੋਕਤੰਤਰ ਦੇ ਵਿੱਚ ਹੋਣਗੇ ਤਾਂ ਦੇਸ਼ ਦਾ ਲੋਕਤੰਤਰ ਅਤੇ ਨਿਆਂਪਾਲਿਕਾ ਤੋਂ ਵਿਸ਼ਵਾਸ ਉੱਠ ਜਾਵੇਗਾ। ਖੈਰ, ਇਸ ਪੂਰੇ ਮਸਲੇ ਤੇ ਸਾਡੇ ਦਰਸ਼ਕ ਕੀ ਕਹਿਣਾ ਚਾਹੁੰਦੇ ਨੇ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਜ਼ਿਆਦਾ ਤੋਂ ਜ਼ਿਆਦਾ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।